ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਆ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਤੁਹਾਡੇ ਨਾਲ ਮੱਕੀ ਬਾਰੇ ਕਰਨੀ ਹੈ, ਕਿਉਂਕਿ ਹੁਣ ਦੇਖੋ ਆਲੂਆਂ ਤੋਂ ਬਾਅਦ ਮੱਕੀ ਦੀ ਬਿਜਾਈ ਬਹੁਤ ਵਧੀਆ ਹੋ ਰਹੀ ਹੈ, ਬਹੁਤ ਵੱਡੇ ਰਕਬੇ ਦੇ ਵਿੱਚ ਬਿਜਾਈ ਹੋ ਰਹੀ ਹੈ। ਤਾਂ ਕਿਸਾਨ ਵੀਰੋ, ਆਪਾਂ ਮੱਕੀ ਬੀਜਣ ਤੋਂ ਦੇਖੋ 7-8 ਕੁ ਦਿਨ ਬਾਅਦ ਇਹ 'ਚੋਂ ਢੋਲੀ ਚੱਕ ਲੈਂਦੇ ਹਾਂ। 10 ਦਿਨ ਬਾਅਦ ਜਦੋਂ ਮੱਕੀ ਹਰੀ ਹੋ ਜਾਈ, ਮੰਨ ਲਓ ਘੱਟੋ ਘੱਟ 7-8 ਦਿਨ ਤਾਂ ਮੱਕੀ ਹਰੀ ਹੋਣ ਨੂੰ ਲੈ ਲੈਂਦੀ, ਆਪਾਂ 15 ਕੁ ਦਿਨ ਬਾਅਦ ਢੋਲੀ ਚੱਕ ਲੈਂਦੇ ਹਾਂ ਵੀ ਸਪਰੇਅ ਕਰਨੀ ਆ, ਕੀੜੀ ਨਾ ਪੈ ਜੇ ਜਾਂ ਜਿੱਦਾਂ ਕਹਿ ਦਈਏ ਆਪਾਂ ਸੁੰਡੀ ਨਾ ਲੱਗ ਜੇ। ਤਾਂ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਗੱਲ ਕਰਨੀ ਹੈ। ਦੇਖੋ ਕਈ ਵੀਰਾਂ ਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ, ਕਈ ਨੂੰ ਨਹੀਂ ਪਤਾ, ਜਿਹੜੇ ਨਵੇਂ ਵੀਰ ਆਏ ਨੇ। ਤਾਂ ਕਿਸਾਨ ਵੀਰੋ, ਆਪਾਂ ਗੱਲਬਾਤ ਕਰਨੀ ਆ ਦਵਾਈ ਬਾਰੇ ਅੱਜ, ਮੱਕੀ ਦੇ seed treatment ਬਾਰੇ, ਕਿਉਂਕਿ ਜਿਹੜੇ ਤਾਂ ਕਿਸਾਨ ਵੀਰ ਪੁਰਾਣਾ ਕੰਮ ਕਰਦੇ ਨੇ ਉਹ ਤਾਂ ਵੀਰੇ ਇਹ ਚੀਜ਼ਾਂ ਦਾ ਪਹਿਲਾਂ ਹੀ ਹੀਲਾ ਕਰਕੇ ਰੱਖਦੇ ਨੇ, ਪਹਿਲਾਂ ਹੀ ਕੰਮ ਕਰਦੇ ਨੇ ਸਾਰਾ। ਤਾਂ ਜਿਹੜੇ ਕਿਸਾਨ ਵੀਰ ਹੁਣ ਨਵੇਂ ਨੇਗੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿਸਾਨ ਵੀਰੋ, ਕਈ ਚੀਜ਼ਾਂ ਆਪਾਂ ਨੂੰ ਨਹੀਂ ਪਤਾ ਹੁੰਦੀਆਂ, ਉਹਨਾਂ ਦਾ ਫਾਇਦਾ ਇੰਨਾ ਕੁ ਹੁੰਦਾ ਵੀ ਆਪਾਂ ਨੂੰ ਇੱਕ ਸਪਰੇਅ ਵੀ ਬਚ ਸਕਦੀ ਆਪਣੀ। ਤਾਂ ਗੱਲ ਕਿਸਾਨ ਵੀਰੋ ਆਪਾਂ ਕਰਨੀ ਆ ਮੱਕੀ ਦੇ seed treatment ਦੀ, ਵੀ ਆਪਾਂ seed treatment ਕਿਵੇਂ ਕਰੀਏ। ਤਾਂ ਜਿਹੜੀਆਂ ਚੀਜ਼ਾਂ ਵੀਰੇ ਮੇਰੀ ਨੌਲੇਜ 'ਚ ਨੇ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਜਿਹੜੀ ਕਿਸਾਨ ਵੀਰੋ ਮੱਕੀ ਹੈ, ਦੇਖੋ ਇਹਦੇ ਤੇ ਪਹਿਲਾਂ ਆਪਾਂ ਪੈਕਟ ਖੋਲਾਂਗੇ ਜਦੋਂ ਆਪਾਂ ਨੂੰ ਪਿੰਕ ਰੰਗ ਦੀ ਮੱਕੀ ਮਿਲੂਗੀ ਵਿੱਚੋਂ ਗੁਲਾਬੀ ਰੰਗੀ, ਕਿਉਂਕਿ ਉਹਨੂੰ ਟਰੀਟ ਕਰਕੇ ਰੱਖਿਆ ਹੋਇਆ ਹੁੰਦਾ ਗਾ ਕੰਪਨੀ ਦਾ, ਪੈਕਿੰਗ ਤੋਂ ਪਹਿਲਾਂ ਟਰੀਟ ਕਰੂਗੀ ਉਹ, ਫਿਰ ਪੈਕਿੰਗ ਕਰੂ ਉਹਦੀ। ਪਰ ਜਿਹੜੇ ਕਿਸਾਨ ਵੀਰਾਂ ਨੇ ਮਤਲਬ ਕਿ ਵਧੀਆ ਫਾਇਦਾ ਲੈਣਾ ਗਾ, ਉਹ ਕਿਸਾਨ ਵੀਰ ਦੇਖੋ ਦਵਾਈ ਨੂੰ ਆਪਣੀ ਨੂੰ ਮੱਕੀ ਨਾਲ ਲਾ ਕੇ ਜੇ ਬੀਜਣਗੇ ਆਪਣੇ ਕੋਲੋਂ ਲਿਆ ਕੇ ਟਰੀਟ ਕਰਕੇ, ਉਹਦਾ ਕਿਸਾਨ ਵੀਰੋ ਰਿਜ਼ਲਟ ਬਹੁਤ ਵਧੀਆ ਮਿਲਦਾ। ਗੱਲ ਕਰਨੀ ਹੈ ਕਿਸਾਨ ਵੀਰੋ ਮੈਂ ਅੱਜ ਗਾਚੋ ਦਵਾਈ ਬਾਰੇ। ਜਿਹੜੀ ਗਾਚੋ ਦਵਾਈ ਆ ਕਿਸਾਨ ਵੀਰੋ, ਜਿਹੜੀ ਜੇ ਆਪਾਂ ਇਹਨੂੰ ਆਪਣੀ ਮੱਕੀ ਤੇ ਲਾ ਕੇ ਬੀਜਾਂਗੇ ਤਾਂ ਇਹਦੇ ਨਾਲ ਜਰਮੀਨੇਸ਼ਨ ਵੀ ਪ੍ਰੋਪਰ ਐਨ ਹੋਊਗਾ। ਮੱਕੀ ਨੂੰ ਜਿੱਥੇ ਆਪਣੇ ਖੇਤਾਂ ਦੇ ਵਿੱਚ ਸਿਉਂਕ ਵਗੈਰਾ ਗਾ ਨੀਚੇ, ਉਹ ਸਾਰੀ ਚੀਜ਼ ਵੀ ਇਹਦੇ ਨਾਲ ਹੱਲ ਹੋਊਗਾ, ਉਹ ਵੀ ਨਹੀਂ ਆਪਣੇ ਮੱਕੀ ਖਰਾਬ ਹੋਣੀ, ਕੋਈ ਸੁੰਡੀ ਸੱਪਾ ਨੇ ਥੱਲੇ ਹੁੰਦਾ ਖੇਤੇ ਦੇ ਵਿੱਚ ਉਹ ਵੀ ਨਹੀਂ ਲੱਗਣਾ। ਜਿਹੜੀ ਕਿਸਾਨ ਵੀਰੋ ਗੱਲ ਆਉਂਦੀ ਆ ਕਿ ਉੱਪਰ ਪੱਤਿਆਂ ਵਾਲੀ ਸੁੰਡੀ ਦੀ, ਕਾਣਾ ਕਹਿ ਦਿੰਦੇ ਆਪਾਂ ਮੱਕੀ ਨੂੰ ਲੱਗਣਾ, ਤਾਂ ਕਿਸਾਨ ਵੀਰੋ ਜੇ ਤੁਹਾਡੇ ਗਾਚੋ ਦਵਾਈ ਮੱਕੀ ਨੂੰ ਲਾ ਕੇ ਤੁਸੀਂ ਬੀਜੋਗੇ ਤਾਂ 20 ਤੋਂ 25 ਦਿਨ ਤੱਕ ਤੁਹਾਡੇ ਖੇਤ ਦੇ ਵਿੱਚ ਨਾ ਕਾਣਾ ਆਵੇ, ਨਾ ਸੁੰਡੀ ਆਵੇ, ਨਾ ਥੱਲੋਂ ਕੋਈ ਚੀਜ਼ ਉਹ ਮਤਲਬ ਕਿ ਕੋਈ ਹੋਰ ਇਨਸੈਕਟ ਉਹਦੇ 'ਤੇ ਹਮਲਾ ਕਰੂਗਾ। ਤਾਂ ਹੁਣ ਗੱਲ ਆਉਂਦੀ ਹੈ ਕਿਸਾਨ ਵੀਰੋ ਮਿਲਦੀ ਕਿੱਥੋਂ ਆ ਤੇ ਟਰੀਟ ਕਿਵੇਂ ਕਰਨਾ ਹੈ। ਬਾਇਰ ਕੰਪਨੀ ਦੀ ਗਾਚੋ ਦਵਾਈ ਆਉਂਦੀ ਹੈ ਕਿਸਾਨ ਵੀਰੋ, ਸਕਰੀਨ 'ਤੇ ਤੁਸੀਂ ਇਹਦੀ ਫੋਟੋ ਦੇਖ ਸਕਦੇ ਹੋ।
ਇਹ ਤੁਸੀਂ 3 ਤੋਂ ਲੈ ਕੇ 4 ml ਤੱਕ, 5 ਤੱਕ, 3-4 ml ਬਹੁਤ ਹੁੰਦੀ ਆ। 1 ਕਿਲੋ ਨੂੰ ਲਾਉਣੀ ਆ। ਮੰਨ ਕੇ ਚਲੋ ਜੇ ਤੁਹਾਡੇ ਕੋਲ 4 ਕਿਲੋ ਦੀ ਪੈਕਿੰਗ ਵਾਲੀ ਮੱਕੀ ਦੀ ਥੈਲੀ ਆ, ਤਾਂ ਤੁਸੀਂ ਉਹਨੂੰ 15-16 ml Gaucho ਦਵਾਈ ਲਾ ਕੇ ਬੀਜ ਸਕਦੇ ਹੋ। ਲਾਉਣੀ ਕਦੋਂ ਆ? ਬੀਜਣ ਤੋਂ ਕਿਸਾਨ ਵੀਰੋ ਤੁਸੀਂ 3-4 ਘੰਟੇ ਪਹਿਲਾਂ, 4-5 ਘੰਟੇ ਪਹਿਲਾਂ ਲਾਓ ਉਹਨੂੰ, ਵਧੀਆ ਸੁੱਕੇ ਕਾਗਜ਼ 'ਤੇ ਵਿਛਾ ਕੇ ਉਹਦੇ 'ਤੇ ਲਾ ਲਓ। ਲਾ ਕੇ ਉਹਨੂੰ ਸਾਹਮਣੇ ਸੁੱਕ ਜਾਣ ਦਿਓ, ਉਹਨੂੰ ਪੈਕਟ 'ਚ ਪਾ ਕੇ ਰੱਖ ਲਓ। ਜਦੋਂ ਮਸ਼ੀਨ ਵਾਲਾ ਆਊਗਾ, ਨਾਲ ਦੀ ਨਾਲ ਉਹਨੂੰ ਤੁਸੀਂ ਬੀਜ ਦਿਓ ਮੱਕੀ ਨੂੰ। ਬੀਜਣੀ ਜਦੋਂ ਤੁਸੀਂ ਬੀਜਣੇ, ਉਦੋਂ ਪਹਿਲਾਂ ਦਾਣੇ ਨੂੰ ਉਹ ਦਵਾਈ ਲੱਗ ਕੇ ਸੁੱਕੀ ਹੋਵੇ, ਆਹ ਗੱਲ ਦਾ ਖਿਆਲ ਰੱਖਣਾ। ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਹੁੰਦਾ ਕਿਸਾਨ ਵੀਰੋ ਇਹ। ਇਹਦਾ ਨਾਰਮਲੀ ਆਪਾਂ ਹਰ ਇੱਕ ਬੰਦਾ ਹੀ ਕਰ ਲੈਂਦਾ। ਲਿਫਾਫੇ ਦੇ ਕਾਗਜ਼ ਲਓ ਵਧੀਆ ਪੋਲੀਥੀਨ ਦਾ, ਉਹਨੂੰ ਉਹਦੇ 'ਤੇ ਮੱਕੀ ਵਿਛਾਓ ਥੈਲੀ, 16 ml 15 ml ਤੱਕ ਤੁਸੀਂ ਆਰਾਮ ਨਾਲ ਲਾ ਸਕਦੇ ਹੋ। ਕਈ ਤਾਂ ਕਿਸਾਨ ਵੀਰ 20 ਵੀ ਲਾ ਲੈਂਦੇ ਨੇ, ਪਰ ਆਪਾਂ 15-16 ml ਲਾਉਣੇ ਹੈਗੇ। ਟਰੀਟ ਕਰੋ ਮੱਕੀ ਨੂੰ, ਤੁਹਾਡੇ 15-16 ਦਿਨ ਤੱਕ, 20 ਦਿਨ ਤੱਕ ਉੱਗਣ ਤੋਂ ਬਾਅਦ ਤੁਹਾਡੇ ਖੇਤ ਦੇ ਵਿੱਚ ਇਨਸੈਕਟ ਨਹੀਂ ਛੇਤੀ ਹਮਲਾ ਕਰਦੇ। ਉਹਦਾ ਫਾਇਦਾ ਕੀ ਕਿਸਾਨ ਵੀਰੋ ਹੁੰਦਾ? ਜਦੋਂ ਉਹਨੂੰ ਆਪਣੀ ਮੱਕੀ ਸੰਭਲਦੀ ਆ ਪੂਰੀ, ਆਪਾਂ ਉਹਨੂੰ ਸਪਰੇਅ ਦੇ ਦਿੰਦੇ ਹਾਂ, ਇਨਸੈਕਟ ਦਾ ਹਮਲਾ ਨਹੀਂ ਹੁੰਦਾ, ਮੱਕੀ ਗਰੋਥ ਬਹੁਤ ਵਧੀਆ ਕਰਦੀ ਹੈ, ਜਰਮੀਨੇਸ਼ਨ ਇੰਨਾ ਕੁ ਬੈਸਟ ਹੁੰਦਾ ਉਹਦੇ ਨਾਲ, ਤੁਸੀਂ ਗੱਲ ਛੱਡੋ। ਇਹ ਕਿਸਾਨ ਵੀਰੋ ਮਿਲਦੀ ਥੋੜ੍ਹੀ ਜਿਹੀ ਔਖੀ ਆ, ਕਈ ਏਰੀਆ ਦੇ ਵਿੱਚ ਤਾਂ ਇਹ ਬਹੁਤ ਸੁਖਾਲੀ ਮਿਲ ਜਾਂਦੀ ਆ, ਪਰ ਸਾਡੇ ਏਰੀਏ ਦੇ ਵਿੱਚ ਬਹੁਤ ਔਖੀ ਮਿਲਦੀ ਆ ਇਹ। ਦੇਖੋ ਕਿਹੜੇ ਕਈ ਕਿਸਾਨ ਵੀਰਾਂ ਨੂੰ ਜਿਨ੍ਹਾਂ ਨੂੰ ਭਾਈ ਹੁਣ ਪਤਾ ਹੁੰਦਾ ਦੁਕਾਨਦਾਰਾਂ ਦਾ, ਉਹ ਲੈ ਵੀ ਲੈਂਦੇ ਨੇ, ਪਰ ਬਹੁਤ ਔਖਾ ਇਹਦਾ ਹੀਲਾ ਹੁੰਦਾ ਕਿਉਂਕਿ ਥੋੜ੍ਹੀ ਜਿਹੀ ਮਹਿੰਗਾ ਪ੍ਰੋਜੈਕਟ ਹੈ, ਇਹਨੂੰ ਲੈਂਦਾ ਦੁਕਾਨਦਾਰ, ਸੇਲ ਘੱਟ ਹੈ, ਦੁਕਾਨਦਾਰ ਲੈਂਦੇ ਤਾਂ ਹੀ ਘੱਟ ਨੇ। ਤਾਂ ਕਿਸਾਨ ਵੀਰੋ ਇਹ ਚੀਜ਼ ਤੁਸੀਂ ਲਾ ਕੇ ਬੀਜੋਗੇ ਤਾਂ ਤੁਹਾਨੂੰ ਇੱਕ ਸਪਰੇਅ ਤੁਹਾਡੀ ਬਚ ਸਕਦੀ ਆ। ਗਰੋਥ ਬਹੁਤ ਵਧੀਆ ਕਰਦੀ ਹੈ ਮੱਕੀ, ਇਨਸੈਕਟ ਤੋਂ ਜਦੋਂ ਬਚ ਗਈ ਮੱਕੀ, ਕਿਸੇ ਹੋਰ ਨੀਚੇ ਵਾਲੀ ਸਿਉਂਕ ਵਗੈਰਾ ਤੋਂ ਬਚ ਗਈ, ਤਾਂ ਤੁਹਾਡੀ ਫਸਲ ਨੇ ਗਰੋਥ ਆਪਣੇ ਆਪ ਵਧੀਆ ਲੈ ਲੈਣੀ ਹੈ, ਜਰਮੀਨੇਸ਼ਨ ਪੂਰਾ ਵਧੀਆ ਲੈ ਲੈਣਾ। ਲਾਉਣ ਦਾ ਤੁਹਾਨੂੰ ਮੈਂ ਦੱਸਤਾ, ਆਪਾਂ ਤੁਹਾਨੂੰ ਤਾਂ ਹੀ ਇਹ ਗੱਲ ਦੱਸਿਆ ਕਿਉਂਕਿ ਹੁਣ ਮੱਕੀ ਦਾ ਸੀਜ਼ਨ ਹੈ ਜਿਹੜਾ ਪੀਕ 'ਤੇ ਆ ਪੂਰਾ। ਬੀਜ ਦੀ ਸੋਧ ਕਰਕੇ ਬੀਜੋ, ਪੂਰਾ ਫੁੱਲ ਰਿਜ਼ਲਟ ਵਧੀਆ ਮਿਲੂ ਤੁਹਾਨੂੰ ਇਹਦਾ। ਵਧੀਆ ਤੁਸੀਂ ਜਿਹੜੀ ਗਰੋਥ ਚਾਹੁੰਦੇ ਹੋ ਉਹ ਹੋਊ ਮੱਕੀ ਦੀ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ।